ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ। ਇੱਕ ਤੋਕੜ ਗੱਭਣ ਆ ਬਾਈ, ਇੱਕ ਤਾਜ਼ੀ ਸੂਈ ਆ, ਦੁੱਧ ਬਹੁਤ ਚੰਗਾ ਉਹਦੇ ਥੱਲੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ ਹੂੰ
ਸਾਡੇ ਪਿੰਡ ਸੁਖਾਨੰਦ ਦੇ ਨੇੜੇ ਪੈਂਦਾ ਹੈਗਾ ਭਗਤਾ ਭਾਈ ਦਾ ਸ਼ਹਿਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਜੀ ਇਹ ਤੋਕੜ।
ਤੇ ਤੀਜੇ
ਹਾਂਜੀ, ਤੀਜੇ ਵਾਸਤੇ ਗੱਭਣਾ ਤਿੰਨਾਂ ਮਹੀਨਿਆਂ ਦੀ।
ਚੈੱਕ ਪਾਸ,
ਹਾਂਜੀ, ਚੈੱਕ ਕਰਵਾ ਕੇ ਲਿਆਂਦੀ ਹੈ। ਤੇ ਦਸ ਕਿਲੋ ਦੁੱਧ ਆ ਜੀ।
ਦੁੱਧ ਕਿੰਨਾ? ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਦਸ ਕਿਲੋ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਦਾ ਹੁੰਦਾ ਬਾਈ।
ਹਾਂਜੀ, ਸੀਲ ਪੂਰੀ ਹੈ, ਧਾਰ ਪੋਲੀ ਹੈ।
ਫੇਸ ਬੜਾ ਚੰਗਾ, ਯਾਤ ਬਰੀਡ ਚੰਗੀ ਆ, ਜਰਸੀ ਚ ਪੈਂਦੀ ਆ ਨਾ?
ਹਾਂ, ਜਰਸੀ ਹੈ ਜੀ।
ਜਰਸੀ ਚ ਪੈਂਦੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਪੰਜਾਬ ਵਾਲੀ ਜਰਸੀ ਆ ਇਹ। ਥਾਣ ਥੁਣ ਚੰਗਾ, ਚਵਾਈ ਕਿਵੇਂ ਆ?
ਚੁਆਈ ਇੱਕ ਨੰਬਰ ਹੈ, ਜਮਾਂ ਪੋਲੀ ਧਾਰ ਹੈ।
ਠੀਕ ਆ ਬਾਈ, ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਮੁੱਲ ਚੁਤਾਲੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਚੁਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਨੇੜ ਤੋਂ ਚੈੱਕ ਕਰ ਲਓ, ਆਰਡਰ ਚੰਗਾ, ਥਣ ਥੁਣ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ ਹੈ। ਕਿਆ ਬਾਤ।
ਹਾਂਜੀ, ਐ ਨਹੀਂ ਕੁਛ ਆਂਦੀ ਹੈ, ਜਿਵੇਂ ਜਿਵੇਂ ਮਰਜ਼ੀ ਬਹਿ ਜਾਓ।
ਹੂੰ ਕੋਈ ਚੱਕਰ ਹੀ ਨਹੀਂ ਹੈ।
ਨਾ ਨਾ, ਧਾਰਾਂ ਵੀ ਤੁਹਾਨੂੰ ਮਾਰ ਕੇ ਵਿਖਾ ਦਿੰਨੇ ਆ, ਉਹ ਆ ਕੋਈ ਚੱਕਰ ਨਹੀਂ ਆ, ਧਾਰ ਧੂਰ ਪੂਰੀ ਵਧੀਆ ਹੀ ਲੈ, ਐ ਨੀ ਗੱਲ ਕੋਈ ਲੈ, ਪੂਰੀ ਪੋਲੀ ਧਾਰ ਆਈ ਬਾਈ।
ਹਾਂ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਬਾਈ। ਚਵਾਈ ਚੰਗੀ ਆ ਨਾ?
ਮੈਂ ਨਾ ਬਹੁਤ ਵਧੀਆ ਲੈ।
ਹੂੰ ਲੈ ਬਾਈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ।
ਹਾਂਜੀ, ਆ ਚਾਰੇ ਥਾਣਾ 'ਚ ਨਾ ਪੋਲੀ ਧਾਰ ਆ ਜਮਾਂ, ਆਹ ਵੇਖ ਲਓ ਲੈ।
ਹੂੰ ਬਹੁਤ ਠੀਕ ਆ, ਮੁੱਲ ਚੁਤਾਲੀ ਹਜ਼ਾਰ।
ਹਾਂਜੀ, ਤਿੰਨਾਂ ਮਹੀਨੇ ਗੱਭਣਾ ਚੈੱਕ ਕਰਵਾਈ ਵੀ ਹੈ।
ਬਹੁਤ ਠੀਕ ਆ ਬਾਈ। ਦੋ ਨੰਬਰ ਬਾਈ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਈ ਜੀ ਪੰਦਰਾਂ ਸੋਲਾਂ ਦਿਨ ਸੂਈ ਨੂੰ।
ਬੱਚਾ ਕੀ ਆ?
ਮਗਰ ਵੱਛੀ ਹੈ ਇਹਦੇ।
ਬੱਚੀ ਬਹੁਤ ਚੰਗੀ ਆ ਯਾਰ।
ਹਾਂਜੀ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ ਵਾ, ਬੱਚੀ ਚੰਗੀ ਆ। ਦੁੱਧ ਕਿੰਨਾ?
ਦੁੱਧ ਬਾਈ ਕਿਲੋ ਹੈ ਜੀ ਇਸ ਵੇਲੇ।
ਨੈਟ ਤਿਆਰ ਆ?
ਹਾਂਜੀ, ਨੈਟ ਤਿਆਰ ਹੈ।
ਪੰਜ ਦੋ ਡੰਗ ਚੋਲੇ
ਹਾਂਜੀ, ਦੋ ਡੰਗ ਚੋਲੋ, ਚਾਰ ਡੰਗ ਚੋਲੋ, ਤੇ ਚੋਣ ਚਾਣ ਨੂੰ ਸੀਲ ਆ, ਦੋਨੇ ਪਾਸੇ ਬਹਿ ਕੇ ਚੋਣੇ ਆ।
ਖੋਲ ਦੇ ਬਾਈ, ਤੋੜ ਦੇ। ਫੇਸ ਬੜਾ ਚੰਗਾ, ਰੰਗ ਰੂਪ ਬੜਾ ਚੰਗਾ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ ਹਾਂਜੀ
ਬਾਈ ਲੀਟਰ ਦੁੱਧ ਬਾਈ ਕਹਿੰਦਾ ਚੋਣ ਵਾਲਾ ਹਾਜ਼ਰਾ, ਕਹਿਣ ਵਾਲਾ ਨਹੀਂ ਬਾਈ, ਚੋਣ ਵਾਲਾ ਹਾਜ਼ਰਾ। ਤੋਰਾ ਤਾਰਾ ਵੀ ਚੰਗਾ, ਫੁੱਲ ਕੱਦ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਬੜ, ਠੰਡੀ ਸੀਲ ਆ।
ਹਾਂਜੀ ਹਾਂ, ਸੀਲ ਦੋਨੇ ਪਾਸੇ ਬਹਿ ਕੇ ਚੋਣੇ ਜੀ, ਉਹ ਨਹੀਂ ਕੋਈ ਚੱਕਰ।
ਅੱਛਾ ਠੀਕ ਆ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰਦੇ ਆ, ਉਹਦਾ ਕੋਈ ਚੱਕਰ ਹੀ ਨਹੀਂ, ਚੰਗੀ ਆ ਬਾਈ ਬੜ।
ਹਾਂ,
ਤੇ ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਜੀ ਦੇਣ ਲੈਣ ਸਤੱਤਰ ਹਜ਼ਾਰ ਹੈ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਸਤੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ
ਚੰਗੀ ਆ ਬੜ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ, ਚਵਾਈ ਚੰਗੀ ਆ ਹਨਾ। ਹੂੰ ਠੀਕ ਆ,
ਹਾਂਜੀ, ਇਹ ਚੁਆਈ ਬਹੁਤ ਵਧੀਆ ਜੀ, ਧਾਰ ਧੂਰ ਵਧੀਆ ਐ, ਪੋਲੀ ਹੈਗੀ, ਦੋਨੇ ਪਾਸੇ ਬਹਿ ਕੇ ਚੋ ਲਈਦੀ ਆ, ਐ ਨੀ ਕੁਛ ਆਂਦੀ ਐ, ਜਿਵੇਂ ਹੀ ਲੈ ਜਿਵੇਂ ਮਰਜੀ।
ਠੀਕ ਆ। ਲੈ ਜਿਵੇਂ ਠੀਕ ਆ।
ਇੱਧਰ ਦੀ ਵੇਖ ਲਓ, ਨੇੜੇ ਕਰ ਲਓ ਭਾਵੇਂ।
ਹੂੰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਅਗਲਾ ਕਹਿੰਦਾ ਹਾਂ, ਲਓ
ਚਵਾਈ ਚੰਗੀ ਹੈ ਯਾਰ, ਹਨਾ? ਚੋਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ।
ਚਾਰੇ ਥਾਂ 'ਚ ਆਪਾਂ ਕਰਾ ਦਿੰਦੇ ਆ ਲੈ।
ਹੂੰ, ਮੁੱਲ ਸਤੱਤਰ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਇਹ ਲੈ। ਹਾਂਜੀ ਹਾਂਜੀ, ਮਗਰ ਵੱਛੀ ਹੈਗੀ ਇਹਦੇ।
ਮਗਰ ਵੱਛੀ ਟੌਪ ਕਲਾਸ।
ਹਾਂ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।